ਯਯਾ ਜਉ ਜਾਣੈ ਤੋ ਦੁਰਮਤ ਹਨ, ਕਰ ਬਸ ਕਾਇਆ ਗਉ।
ਗਾਓ ਇਹ ਅੱਖਰ ਨਾਲ ਹੈ। ਇਹ ਦੀ ਆਵਾਜ਼ ਅਸਲ ਜੱਜੇ ਦੀ ਹੁੰਦੀ ਹੈ। ਜੇ ਯਯਾ ਮੂਹਰੇ ਲਿਖੀ ਆਮ ਤੌਰ ਤੇ ਜੱਜੇ ਨਾਲ ਸ਼ੁਰੂ ਕਰ ਦਿੰਦੇ ਨੇ, ਇਸੇ ਕਰਕੇ ਜੱਜੇ ਨਾਲ ਕੀਤੀ ਹੋਈ। ਜੇ ਤੂੰ ਇਹ ਸਮਝਦਾ ਵੀ ਮੈਨੂੰ ਕੁਝ ਗਿਆਨ ਹੈਗਾ, ਜੋ ਜਾਣੋ, ਜੇ ਤੂੰ ਮੰਨਦਾ ਵੀ ਮੈਂ ਗਿਆਨਵਾਨ ਹੋ ਗਿਆ, ਮੈਨੂੰ ਸਮਝ ਆ ਗਈ ਕੁਛ,
ਤੋ ਦੁਰਮਤ ਹਨ।
ਤਾਂ ਆਪਣੀ ਦੁਰਮਤ ਦਾ ਨਾਸ਼ ਕਰ ਅੰਦਰੋਂ, ਫਿਰ ਤੂੰ ਮਾਇਆ ਖਾਤਰ ਅਰਦਾਸ ਨਹੀਂ ਕਰਦੇ, ਫਿਰ ਤੇਰੇ ਅੰਦਰ ਲੋਭ ਲਹਿਰ ਕਿਉਂ ਹੈ? ਤੂੰ ਗਿਆਨਵਾਨ ਵੀ ਹੈ, ਤੇਰੇ ਅੰਦਰ ਲੋਭ ਲਹਿਰ ਵੀ ਹੈ। ਅਸਲ ਤੈਨੂੰ ਭੁਲੇਖਾ ਹੈ, ਗਿਆਨਵਾਨ ਨਹੀਂ ਹੈਗਾ ਤੂੰ। ਜੋ ਸੁਣਿਆ, ਜੋ ਸਮਝਿਆ, ਉਹਦਾ ਅਸਰ ਨਹੀਂ ਹੋਇਆ। ਗਿਆਨਵਾਨ ਉਹਨੂੰ ਕਹਿੰਦੇ ਨੇ ਜਿਹਤੇ ਅਸਰ ਹੋ ਜਵੇ। ਇੱਕ ਮੁੱਖ ਗਿਆਨੀ ਹੁੰਦਾ, ਇੱਕ ਗਿਆਨਵਾਨ ਹੁੰਦਾ। ਮੁੱਖ ਗਿਆਨੀ ਹੋਰ ਹੈ, ਗਿਆਨਵਾਨ ਹੋਰ ਹੈ। ਗਿਆਨਵਾਨ ਤੇ ਅਸਰ ਹੋਇਆ ਹੋਇਆ, ਮੁੱਖ ਗਿਆਨੀ ਤੇ ਕੋਈ ਅਸਰ ਨਹੀਂ ਹੋਇਆ ਹੋਇਆ। ਉਹਦੇ ਗਿਆਨ ਇੱਥੋਂ ਉੱਤੇ ਉੱਤੇ ਹੀ ਹੁੰਦਾ ਮੁੱਖ ਗਿਆਨੀ ਦੇ। ਜਿਹੜਾ ਕੰਠ ਹੈ ਨਾ, ਇਹ ਤਾਂ ਉੱਪਰ ਉੱਪਰ ਹੀ ਹੁੰਦਾ ਗਿਆਨ, ਬਸ ਖੋਪੜੀ ਤੋਂ ਇੱਥੇ ਕੰਠ ਤੱਕ। ਉਹਨਾਂ ਨੂੰ ਕਿਹਾ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਉਹਨਾਂ ਨੇ ਇੱਥੇ ਥੱਲੇ ਨਹੀਂ ਜਾਣ ਦਿੱਤਾ ਹਿਰਦੇ ਗਿਆਨ ਨੂੰ, ਮਨ ਤੱਕ ਨਹੀਂ ਪਹੁੰਚਣ ਦਿੱਤਾ, ਸਾਫ਼ ਨਹੀਂ ਹੋਣ ਦਿੱਤਾ ਮਨ ਨੂੰ। ਇਹ ਹੈ ਫਰਕ। ਤੂੰ ਗਿਆਨੀ ਵੀ ਹੈ, ਤੇਰੇ ਅੰਦਰ ਲੋਭ ਵੀ ਨਹੀਂ ਹੈ, ਬਲਕਿ ਜ਼ਿਆਦਾ ਲੋਭ। ਗਿਆਨਵਾਨ ਹੈ, ਗੁਣਵਾਨ ਨਹੀਂ ਹੈ। ਗੁਣ ਨਹੀਂ ਕੀਤਾ ਉਸ ਗਿਆਨ ਨੇ। ਗੁਣਵਾਨ ਹੀ ਗਿਆਨਵਾਨ ਹੁੰਦਾ ਹੈ। ਤੂੰ ਗਿਆਨ ਮੁੱਖ ਗਿਆਨੀ ਹੈ। ਫਿਰ ਜੇ ਤੂੰ ਇਹ ਸਮਝਦਾ ਮੈਂ ਗਿਆਨਵਾਨ ਹਾਂ, ਤਾਂ ਆਪਣੇ ਅੰਦਰੋਂ ਦੁਰਮਤ ਦਾ ਨਾਸ਼ ਕਰ। ਇਹ ਕਿਹਨੂੰ ਕਿਹਾ? ਇਹ ਕਿਹਾ ਉਸ ਵੇਲੇ ਦੇ ਪ੍ਰਚਾਰਕ ਨੂੰ, ਚਾਹੇ ਉਹ ਪੰਡਤ ਹੈ, ਪੰਡਤ ਹੈ ਗਿਆਨਵਾਨ ਦਾ, ਹੋਰ ਕੌਣ? ਇਹ ਉਸ ਵੇਲੇ ਦਾ ਸੰਤ ਹੈ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀ।
ਮੈਂ
ਜਿਹੜੇ ਚਰਚਾ ਕਰਦੇ ਸੀ ਆ ਕੇ ਭਗਤ ਕਬੀਰ ਦਾ ਗਿਆਨ ਦੀ, ਚਾਹੇ ਉਹ ਸੰਤ ਸੀ, ਸਿੱਧ ਸੀ, ਜੋਗੀ ਸੀ, ਚਾਹੇ ਕੋਈ ਵੀ ਸੀ, ਉਹਨਾਂ ਦੇ ਵੱਲ ਨੂੰ ਇਸ਼ਾਰਾ ਹੈ। ਜੇ ਕੋਈ ਸੰਸਾਰ ਵਿੱਚ ਆਪਣੇ ਆਪ ਨੂੰ ਸਮਝਦਾ, ਮੈਨੂੰ ਸਮਝ ਆ ਗਈ, ਤਾਂ ਆਪਣੇ ਅੰਦਰ ਦੁਰਮਤ ਦਾ ਨਾਸ਼ ਕਰ ਲਓ। ਜੇ ਦੁਰਮਤ ਦਾ ਨਾਸ਼ ਨਹੀਂ ਕਰਦੇ, ਫਿਰ ਉਹ ਗਿਆਨ ਦਾ ਲਾਭ ਕੋਈ ਨਹੀਂ ਤੁਹਾਨੂੰ। ਫਿਰ ਹੋਰ ਜੋ ਤੁਹਾਡੀ ਮੱਤ ਹੈ ਨਾ ਮਾੜੀ ਮੋਟੀ ਪਹਿਲਾਂ, ਉਹਦਾ ਵੀ ਨਾਸ਼ ਕਰ ਦੂਗੀ ਇਹ ਗਿਆਨ। ਇਹ ਪੇਖ ਦਿਖਾਇਓ ਜਗਤ ਕੋ ਲੋਕ, ਇਹਦਾ ਪ੍ਰਪੰਚ ਹੋ ਜਾਊਗਾ ਗਿਆਨ ਦਾ। ਫਿਰ ਮਿਸਯੂਜ਼ ਜ਼ਰੂਰ ਹੋਊਗਾ, ਇਹਦਾ ਮਿਸਯੂਜ਼ ਜ਼ਰੂਰ ਕਰੇਗਾ ਤੂੰ, ਔਰ ਮਿਸਯੂਜ਼ ਸਭ ਨੇ ਕੀਤਾ। ਫਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾ, ਫਾਹੀ ਲੱਗੀ ਜਾਤ ਪਾਇਣ ਅੱਗੇ ਨਹੀਂ ਥੋ। ਫਸੇ ਤਾਂ ਹੈਗੇ ਹੀ ਨਾ ਵਿਚਾਰੇ ਲੋਕ ਭਰਮ ਚ, ਹੋਰ ਫਸਾ ਦੇਣਾ ਇਹਨਾਂ ਨੂੰ। ਫਰੀਦ ਵੀ ਇਹੀ ਕਹਿੰਦਾ ਸੀ, ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਸਿਆਣਾ ਗਿਆਨਵਾਨ, ਕਾਲੇ ਲਿਖਣਾ ਲੇਖ, ਇਹਨਾਂ ਦੇ ਅੰਦਰ ਹਨੇਰਾ ਕਿਉਂ ਪੈਦਾ ਕਰਦੇ, ਉਲਟੇ ਰਸਤੇ ਕਿਉਂ ਪਾਉਂਦੇ ਲੋਕਾਂ ਨੂੰ? ਆਪਣੀ ਜਗ੍ਹਾ ਪੰਕਤੀਆਂ ਪਈਆਂ ਨੇ ਲਿਖੀਆਂ ਹੋਈਆਂ। ਕਰ ਸਿੱਖ ਵੀ ਅਸੀਂ ਉਹੀ ਰਹੇ ਹਾਂ ਜੋ ਕੁਛ ਇਹ ਹੋ ਰਿਹਾ ਸੀ। ਕਮ ਸੇ ਕਮ ਸਾਨੂੰ ਨਹੀਂ ਸੀ ਇਹ ਕੰਮ ਕਰਨਾ ਚਾਹੀਦਾ, ਸਾਨੂੰ ਤਾਂ ਵਰਜਿਆ ਸੀ ਇਸ ਕੰਮ ਤੋਂ, ਅਸੀਂ ਖੁਦ ਉਹੀ ਕੰਮ ਕਰਦੇ ਹਾਂ। ਦੇਖਣਾ ਇਹ ਪਊਗਾ ਵੀ ਕੀ ਨਸ਼ਾ ਦੇ ਖਿਲਾਫ ਪ੍ਰਚਾਰ ਕਰਕੇ Sikhi ਬਚੂਗੀ, ਇਹ ਇਸ ਤਰੀਕੇ ਨਾਲ Sikhi ਬਚੂਗੀ। Sikhi ਪੈਦਾ ਹੋ ਬਚੂ ਤਾਂ ਤਾਂ ਜੇ Sikhi ਹੋਊਗੀ, ਜਾਂ ਜੇਬ ਵਿੱਚ ਪੈਸਾ ਹੀ ਨਹੀਂ ਹੈ ਤੇ ਬਚਾਉਣਾ ਕੀ ਹੈ? ਬਚਾਉਣਾ ਤਾਂ ਤਾਂ ਹੈ ਜੇ ਜੇਬ 'ਚ ਕੁਝ ਹੈ, ਜੇਬ ਤਾਂ ਖਾਲੀ ਹੈ, ਉੱਤੇ ਹੱਥ ਰੱਖੀ ਫਿਰਦਾ ਵੀ ਕੋਈ ਜੇਬ ਨਾ ਕੱਟ ਲਵੇ, ਖਾਲੀ ਹੈ। ਇਹਦੀ ਰਾਖੀ ਦੀ ਲੋੜ ਨਹੀਂ ਹੈ, ਜਾਂ ਕੁਝ ਪਾਉਣ ਦੀ ਲੋੜ ਹੈ। ਜਿਹੜੇ ਪਾਉਣ ਲੱਗ ਜਾਂਦੇ ਨੇ ਉਹਨੂੰ ਰਾਖੀ ਕਰਨੀ ਪਹਿਲਾਂ ਆ ਜਾਂਦੀ ਹੈ। ਜਿਹੜੇ ਪਾਉਣ ਲੱਗ ਜਾਂਦੇ ਨੇ ਨਾ, ਰਾਖੀ ਪਹਿਲਾਂ ਆ ਜਾਂਦੀ ਹੈ। ਜਿਹਦੇ ਘੜੇ ਦਾਣੇ ਹੁੰਦੇ ਨੇ, ਨਿਆਣੇ ਵੀ ਸਿਆਣੇ ਹੁੰਦੇ ਨੇ, ਉਹਦੇ ਕਮਲੇ ਵੀ ਸਿਆਣੇ ਹੋ ਜਾਂਦੇ ਨੇ। ਉਹ ਜਿਹੜੇ ਕਮਲੇ ਕਹਿੰਦੇ ਨੇ ਉਹ ਸਿਆਣੇ ਹੁੰਦੇ ਨੇ। Nanak ਕਮਲਾ ਨਹੀਂ, Nanak ਸਿਆਣਾ, ਫਰੀਦ ਕਮਲਾ ਨਹੀਂ, ਉਹ ਸਿਆਣੇ, ਪਰ ਦੁਨੀਆ ਕਮਲਾ ਕਹਿੰਦੀ ਹੈ।
ਦੁਨੀਆ ਕਹਿੰਦੀ ਹੈ ਕਮਲਾ, ਕਿ ਉਹ ਸੰਸਾਰੀ ਕੰਮ ਨਹੀਂ ਨਾ ਕਰਦਾ, ਸੰਸਾਰੀ ਕਮਾਈ ਨਹੀਂ ਨਾ ਕਰਦਾ, ਲੋਭ ਲਹਿਰ ਨਹੀਂ ਨਾ ਹੈ, ਸੰਸਾਰ ਦੀ ਦ੍ਰਿਸ਼ਟੀ 'ਚ ਕਮਲਾ। ਉਹ ਚੀਜ਼ ਇਕੱਠੀ ਕਰਦਾ ਜਿਹੜੀ ਨਾਲ ਜਾਣ ਵਾਲੀ ਹੈ। ਗਿਆਨੀਆਂ ਦਾ ਤਾਂ ਨਾਮ ਹੈ, ਉਹਦੇ ਵਾਸਤੇ ਨਾਮ ਧਨ ਹੈ, ਸਾਡੇ ਵਾਸਤੇ ਅੱਜ ਝੂਠੀ ਮਾਇਆ ਧਨ ਜਿਹੜੇ ਛੱਡ ਜਾਣੇ ਇੱਥੇ। ਇਹ ਫਰਕ ਆ ਦੋਹਾਂ ਦਾ। Sikhi ਬਿਲਕੁਲ ਨਹੀਂ ਹੈ ਸਾਡੇ ਕੋਲ। ਜੋ ਕੰਮ ਹੋ ਰਿਹਾ ਸੀ ਧਰਮ ਦੇ ਪਹਿਲੇ ਧਰਮਾਂ ਦਾ, ਜੋ ਪਹਿਲੇ ਧਰਮ ਸੋ ਕਾਲ ਧਰਮ ਤਾਂ ਹੈ ਨਹੀਂ ਸੀ। ਮਨਕੀਆਂ ਮੱਤਾਂ ਦਾ ਜੋ ਕੰਮ ਹੋ ਰਿਹਾ ਸੀ, ਅਸੀਂ Gurmat ਨੂੰ ਵੀ ਮਨਮਤ ਬਣਾਤਾ। ਇੰਨੀ ਅਸੀਂ ਬਹਾਦਰੀ ਘੱਟ ਲਈ ਕਰ ਲਈ, ਪਰ ਕਰੀ ਜਾਂਦੇ ਹਾਂ, ਹਟਦੇ ਨਹੀਂ। ਜਿਹੜਾ ਹਟਾਊਗਾ ਸਾਨੂੰ ਹਟਾ ਕੇ ਦਿਖਾਵੇ। ਅਸੀਂ ਕਿਰਪਾਨਾਂ ਉਹਦੇ ਵਾਸਤੇ ਨਹੀਂ ਜਿਹੜਾ ਸਾਨੂੰ ਹੁਣ ਹਟਾਊਗਾ ਦੁਰਮਤ ਦੇ ਰਾਹ ਤੇ ਜਾਣ ਵਾਸਤੇ। ਹਥਿਆਰ ਉਹਦੇ ਵਾਸਤੇ ਨੇ ਸਾਡੇ ਕੋਲ। ਸਾਨੂੰ ਸਾਡੇ ਧਰਮ ਤੋਂ ਭੜਕਾਉਣ ਵਾਲੇ ਵਾਸਤੇ ਹਥਿਆਰ ਨਹੀਂ ਹੈ ਹੁਣ। ਹੁਣ ਸਿੱਧੇ ਰਸਤੇ ਪਾਉਣ ਵਾਲੇ ਵਾਸਤੇ ਹਥਿਆਰ ਨੇ। ਜਿਹੜਾ ਬੋਲੂਗਾ ਵੀ ਤੁਸੀਂ ਗਲਤ ਰਸਤੇ ਜਾਂਦੇ ਹੋ, ਉਹਦੇ ਵਾਸਤੇ ਹਥਿਆਰ ਨੇ ਹੁਣ। ਚਲੋ,
ਜਉ ਜਾਨਹਿ ਤਉ ਦੁਰਮਤਿ ਹਨਿ।
ਸਾਰੇ ਹਥਿਆਰ, ਚਾਹੇ ਅਕਾਲ ਤਖਤ ਵੀ ਇੱਕ ਹਥਿਆਰ ਹੈ ਸਾਡਾ, ਉਹ ਵੀ ਹਥਿਆਰ ਉਹ ਬਣਾ ਲਿਆ ਸੀ ਰੋਕਣ ਵਾਸਤੇ। ਅਸੀਂ ਇੱਕ ਉਹ ਹਥਿਆਰ ਬਣਾਇਆ ਜਾਣ ਬੁੱਝ ਕੇ। ਕੋਈ ਹਥਿਆਰ ਸਾਡੇ ਕੋਲ ਪੰਜ ਪਿਆਰਿਆਂ ਦੇ ਬਿਨਾਂ ਕੋਈ ਹਥਿਆਰ ਨਹੀਂ। Guru ਨੇ ਕੋਈ ਹਥਿਆਰ ਨਹੀਂ ਸਾਨੂੰ ਦਿੱਤਾ। ਪੰਜ ਪਿਆਰੇ ਵੀ ਮੌਕੇ ਤੇ ਹੀ ਬਣਾਉਣੇ ਨੇ, ਜਦੇ ਜਦੇ ਖਤਮ ਨੇ, ਉਮਰ ਤੇ ਬਾਅਦ ਉਹਨਾਂ ਦੀ ਕੋਈ ਡਿਊਟੀ ਨਹੀਂ। ਸਾਰਾ ਫਰਾਡ ਹੈ ਜਿਹੜੇ ਜਥੇਦਾਰ ਬਣੇ ਨੇ। ਜਥੇਦਾਰ ਹੁੰਦੇ ਤੇ ਸਿਰਫ ਜੰਗ ਵਾਸਤੇ, ਜੇ ਜੰਗ ਹੋਣੀ ਹੈ ਨਾ ਉਦੋਂ ਗਾਈਡ ਕਰਨ ਵਾਸਤੇ ਹੁੰਦੇ ਸੀ, ਮੂਹਰੇ ਹੋ ਕੇ ਲੜਦੇ ਸੀ ਉਹ। ਜਿੱਧਰ ਕੋਈ ਦਬਦਾ ਸੀ ਉੱਥੇ ਜਥੇਦਾਰ ਦਾ ਫਰਜ਼ ਸੀ ਜਾਣਾ। ਜਿੱਥੇ ਜ਼ਿਆਦਾ ਤਕੜਾ ਮੋਰਚਾ ਹੁੰਦਾ ਸੀ ਮੂਹਰੇ ਹੋ ਜਾਂਦਾ ਸੀ, ਤਕੜੇ ਯੋਧੇ ਕੋਲ ਹੋ ਜਾਂਦਾ ਸੀ, ਆਪ ਜਾਂਦਾ ਸੀ। ਚਾਹੇ ਪਿੱਛੇ ਰਹਿੰਦਾ ਸੀ, ਜਿਹੜਾ ਪਾਸਾ ਦਬਦਾ ਸੀ ਉੱਥੇ ਆਪ ਜਾਂਦੇ ਸੀ।
ਜਉ ਜਾਨਹਿ ਤਉ ਦੁਰਮਤਿ ਹਨਿ, ਕਰ ਬਸਿ ਕਾਇਆ ਗਾਉ।
ਜੋ ਤੂੰ ਜਾਣਦਾ, ਜੇ ਤੂੰ ਸਮਝਦਾ ਵੀ ਮੈਨੂੰ ਸਮਝ ਆ ਗਈ ਧਰਮ ਦੀ, ਮੈਂ ਗ੍ਰੰਥ ਪੜ੍ਹ ਲਏ, ਆਪਣੇ ਅੰਦਰ ਦੁਰਮਤ ਖਤਮ ਕਰ ਦੇ। ਜੇ ਦੁਰਮਤ ਖਤਮ ਕਰ ਲਈ ਤਾਂ ਤੂੰ ਸਮਝੋ ਧਾਰਮਿਕ ਬੰਦਾ ਬਣ ਗਿਆ, ਨਹੀਂ ਤੂੰ ਪਰਪੰਚੀ ਹੈ ਫਿਰ। ਜਾਂ ਤਾਂ ਧਰਮ ਦੀ ਤੈਨੂੰ ਸਮਝ ਨਹੀਂ ਆਈ ਜਾਂ ਪਰਪੰਚੀ।
ਦੁਰਮਤ ਹਰਨ ਤੇ ਬਾਅਦ, ਦੁਰਮਤ ਦਾ ਨਾਸ ਹੋਣ ਤੇ ਬਾਅਦ ਕਰ ਬਸ ਕਾਇਆ ਗਾਉ। ਕਾਇਆ ਹੈ, ਸਰੀਰ ਦੀ ਗੱਲ ਨਹੀਂ ਹੈ। ਕਾਇਆ ਗਾਉ ਹੈ, ਸਰੀਰ ਦਾ ਅਰਥ ਕਾਇਆ ਲਿਖੀ ਜਾਂਦੇ ਨੇ ਸਾਡੇ ਵਿਦਵਾਨ ਵੀ ਸਿੱਖ। ਸਰੀਰ ਨੂੰ ਕਾਇਆ ਕਾਸ਼ੀ ਵਾਲੇ ਕਹਿ ਸਕਦੇ ਨੇ। ਇਹ ਕਾਇਆ ਤਾਂ ਗਾਉ ਹੈ, ਇਹ ਬੇਗਮਪੁਰ ਹੈ। ਕਾਇਆ ਅੰਦਰਲੀ ਹੈ, ਬਾਹਰਲੀ ਮਾਇਆ ਹੈ। ਜੇ ਅੰਦਰਲੀ ਵੀ ਕਾਇਆ, ਫਿਰ ਹਿੰਦੂ ਮਤ ਵਾਲੇ ਅਰਥ ਸੀ ਇਹਦੇ ਲਾ ਲਏ। ਆ ਸਰੀਰ ਤਾਂ ਪਹਿਲਾਂ ਹੀ ਵੱਸ 'ਚ ਸਾਡੇ, ਇਹ ਭੱਜਿਆ ਜਾਂਦਾ। ਜੇ ਇਹਦੇ ਬਾਹਰਲੇ ਅਰਥ ਲਾਉਣੇ ਨੇ, ਪਹਿਲਾਂ ਸਰੀਰ ਭੱਜਿਆ ਜਾਂਦਾ ਤਾਂ ਤੁਹਾਡੇ ਵੱਸ 'ਚ ਹੈ। ਜੇ ਨਹੀਂ ਵੱਸ ਤਾਂ ਮਨ ਵੱਸ 'ਚ ਨਹੀਂ ਹੈ। ਮਨ ਜਿਹੜਾ ਹੈਗਾ, ਮਨ ਆਪਣੇ ਆਪ ਚ ਅੰਦਰਲੀ ਦੇਹੀ ਹੈ, ਉਹਨੂੰ ਵੱਸ ਕਰਨਾ। ਮਨ ਬਸ ਆਵੇ ਨਾਨਕਾ ਪੂਰਨ ਕਿਰਪਾ ਹੋਏ।
ਪੂਰਨ ਕਿਰਪਾ ਹੋਏ।
ਮਨ ਮੰਦਰ ਹੈ ਆਪਣੇ ਆਪ ਚ, ਉਹ ਮੰਦਰ ਹੈ ਕਾਇਆ ਗਾਉ। ਮੰਦਰ ਦੇ ਵਿੱਚ ਦੇਵਤਾ ਹੁੰਦਾ, ਦੇਵ ਹੁੰਦਾ। ਮਨ ਦੇ ਅੰਦਰ ਉਹ ਆਪ ਹੈ। ਬਸ ਮਨ ਮੰਦਰ ਹੈ, ਮਨ ਦੇ ਵਿੱਚ ਉਹ ਆਪ ਹੈ। ਮਨ ਮੈਂ ਆਪ, ਮਨ ਆਪਣੇ ਮਨ।
ਮਨ ਆਪਣੇ
ਮਨ ਆਪਣੇ ਮਨ ਦਾ ਕੀ ਮਤਲਬ? ਮਨ ਦੀ ਹੋਂਦ ਉਹਦੇ ਵਿੱਚੋਂ ਹੈ। ਇੱਥੇ ਇੱਕ ਆ ਟਿਊਬ ਹੈ, ਬਲਬ ਲਟਕਾ ਦਈਏ, ਬਲਬ ਦੇ ਵਿੱਚੋਂ ਚਾਨਣਾ ਨਿਕਲਿਆ, ਫੈਲ ਗਿਆ ਬਾਹਰ। ਹੁਣ ਬਲਬ ਚਾਨਣੇ 'ਚ ਹੈ, ਚਾਨਣਾ ਬਲਬ 'ਚ ਹੈ। ਬਲਬ ਚਾਨਣੇ ਨੇ ਘੇਰਿਆ ਹੋਇਆ, ਚਾਨਣੇ 'ਚ ਬਲਬ ਹੈ, ਬਲਬ 'ਚ ਚਾਨਣਾ। ਇਹ ਹੈ ਮਨ ਮੈਂ ਆਪ, ਮਨ ਆਪਣੇ।
ਕਰ ਬਸ ਕਾਇਆ ਗਾਉ,
Nanak ਕੀਮਤ ਕਹਿਣ ਨਾ ਜਾਏ। ਦੱਸੋ ਕੀ ਕਹੀਏ ਹੁਣ? ਕੌਣ ਬੜਾ ਕੌਣ ਛੋਟਾ ਹੈ? ਬੜਾ ਛੋਟਾ ਕੋਈ ਨਹੀਂ, ਇੱਕੋ ਹੀ ਹੈ। ਇੱਕ ਆਦਮੀ ਦੇ ਦੋ ਹੱਥ ਨੇ, ਕਿਹੜਾ ਹੱਥ ਤਕੜਾ? ਕਿਹੜਾ ਤਕੜਾ ਹੋ ਜਾ? ਇੱਕੋ ਦੇ ਹੱਥ ਨੇ ਦੋਵੇਂ, ਸੱਜਾ ਖੱਬਾ ਹੱਥੇ ਨੇ।
ਕਰ ਬਸ ਕਾਇਆ ਗਾਉ।
ਕਰ ਬਸ ਕਾਇਆ ਗਾਉ। ਇਹ ਆਪਣਾ ਜਿਹੜਾ ਮਨ ਇਹਨੂੰ ਬਸ ਕਰ ਲੈ। ਮਨ ਵਿੱਚ ਵਿਕਾਰ ਨੇ, ਮਨ ਵਿੱਚ ਲੋਭ ਲਹਿਰ ਹੈ, ਮਨ ਵਿੱਚ ਹੀ ਕ੍ਰੋਧ ਆਉਂਦਾ, ਮਨ ਵਿੱਚ ਇਹ ਸਾਰੇ ਔਗਣ ਨੇ, ਇਹਨੂੰ ਬਸ ਕਰ ਲੈ।
ਰਣ ਰੂਤੋ ਭਾਜੈ ਨਹੀਂ, ਸੂਰੋ ਥਾਰੋ ਨਾਉ।
ਤੇਰਾ ਨੋ ਸੂਰ ਜੋਧ ਹੈ ਸੂਰਮ, ਇਹ ਮਨ ਨਾਲ ਝਗੜਾ ਕਰਕੇ, ਮਨ ਨਾਲ ਸੱਥ ਕਰਕੇ, ਮਨ ਨਾਲ ਲੜ ਕੇ ਹੀ ਇਹਨੂੰ ਬਚ ਕਰ ਹੋਊਗਾ। ਅਕਲ ਦੀ ਲੜਾਈ ਲੜਨੀ ਹੈ ਮਨ ਨਾਲ, ਅਕਲ ਦੀ ਲੜਾਈ ਹੈ ਜਿਹੜੀ ਇਹ ਲੜ ਹੁੰਦੀ ਹੈ ਮਨ ਨਾਲ। ਆਹ ਅਕਲ ਦੀ ਲੜਾਈ ਹੈ ਮਨ ਨਾਲ ਲੜੀ ਹੋਈ। ਅਕਲੀ ਸਾਹਿਬ ਸੇ ਵੀ ਮਨ ਨੂੰ ਸਮਝਾਉਣਾ ਜਾਂ ਸਮਝਾਈਦਾ ਕਿਸੇ ਨੂੰ, ਅਕਲ ਦੀ ਲੜਾਈ ਕਹਿੰਦੇ ਨੇ। ਵੀ ਆ ਤੂੰ ਸਮਝਾ ਦੇ, ਤੇਰੀ ਗੱਲ ਠੀਕ ਹੈ, ਜਾਂ ਤੂੰ ਸਮਝ ਲੈ, ਇਹ ਅਕਲ ਦੀ ਲੜਾਈ ਹੈ। ਗਿਆਨ ਖੜਗ ਲੈ ਮਨਸੋ, ਉਹ ਅਕਲ ਦੀ ਲੜਾਈ ਹੈ।
ਲੂਜੈ।
ਗਿਆਨ ਖੜਗ ਵਿਵੇਕ ਬੁੱਧੀ ਤੋਂ ਬਿਨਾਂ ਮਨ ਨਹੀਂ ਜਿੱਤ ਹੋਣਾ। Gurmat ਦੇ ਸਾਰੇ ਵਰਸ਼ਨਾਂ ਤੋਂ ਬਿਨਾਂ, Gurmat ਦੇ ਗਿਆਨ ਬਿਨਾਂ ਮਨ ਨੇ ਵਸ ਨਹੀਂ ਹੋਣਾ। ਐਨੀ ਅਕਲ ਸਾਨੂੰ ਕਿੱਥੇ ਮਨ ਨੂੰ ਵਸ ਕਰ ਲਈ? ਕਿਹਨੂੰ ਇੰਨੀ ਅਕਲ ਹੈ? ਕਿਸੇ ਗ੍ਰੰਥ ਵਿੱਚ ਮਨ ਵਸ ਕਰਨ ਦੀ ਕੋਈ ਦਵਾਈ ਨਹੀਂ ਹੈ। ਮਨ ਦੀਆਂ ਇੱਛਾਵਾਂ ਦੀ ਪ੍ਰਾਪਤੀ ਵਾਸਤੇ ਹੈ। ਆ ਜੰਗ ਅਸੀਂ ਜਿੱਤਣੀ ਹੈ, ਕਿਵੇਂ ਜਿੱਤਣੀ ਹੈ? ਮੈਂ ਆਪਣੇ ਦੁਸ਼ਮਣਾਂ ਤੇ ਵਿਜਾ ਪਾਉਣੀ ਹੈ, ਕਿਵੇਂ ਪਾਉਣੀ? ਇਹ ਤਾਂ ਮਨ ਨੂੰ ਜਿਤਾਉਣ ਵਾਸਤੇ ਹੈ ਸਭ ਕੁਝ। ਮਨ ਦੀਆਂ ਇੱਛਾ ਦੀ ਪੂਰਤੀ ਵਾਸਤੇ ਸਾਰੇ ਸ਼ਾਸਤਰ ਨੇ, ਗ੍ਰੰਥ ਨੇ। ਇਸੇ ਕਰਕੇ ਕਬੀਰ ਨੇ ਕਿਹਾ ਨਾ, ਕੌਣ ਮੁਨੀ ਜੋ ਮਨ ਕੋ ਮਾਰੇ। ਇੱਕ ਮੁਨੀ ਦਾ ਨਾਮ ਲਓ ਜਿਹਨੇ ਕਿਸੇ ਦੇ ਮਨ ਮਾਰਨ ਦੀ ਗੱਲ ਕੀਤੀ ਹੋਵੇ, ਆਪਣਾ ਮਨ ਮਾਰਿਆ ਹੋਵੇ ਜਾਂ ਕਿਸੇ ਨੂੰ ਕਿਹਾ ਹੋਵੇ ਮਨ ਮਾਰੀਦਾ ਹੁੰਦਾ। ਇਸ ਕਰਕੇ ਸਾਰੇ ਸ਼ਾਸਤਰਾਂ ਨੂੰ ਝੂਠੇ ਕਿਹਾ ਬਾਣੀ 'ਚ, ਕੋਈ ਗਰਾਊਂਡ ਹੈ ਝੂਠੇ ਕਹਿਣ ਦੀ। ਮਨ ਜਿੱਤਣ ਦੀ ਤਾਂ ਗੱਲ ਹੀ ਨਹੀਂ ਹੈ ਸ਼ਾਸਤਰਾਂ ਦੇ ਵਿੱਚ, ਦੂਜੇ ਨੂੰ ਜਿੱਤਣ ਦੀ ਗੱਲ ਹੈ। ਕ੍ਰਿਸ਼ਨ ਜਿਤਾ ਰਿਹਾ ਪਾਂਡਵਾਂ ਨੂੰ, ਜਿਤਾ ਰਿਹਾ ਨਾ, ਰਾਮਚੰਦਰ ਰਾਵਣ ਨੂੰ ਜਿੱਤ ਰਿਹਾ, ਵਿਭੀਸ਼ਣ ਨਾਲ ਉਹਨੂੰ ਰਾਜ ਦੇ ਰਿਹਾ। ਇਹ ਤਾਂ ਸੰਸਾਰੀ ਲੜਾਈ ਹੈ। ਉਹ ਆਪਣਾ ਮਨ ਜਿੱਤਣ ਦੀ ਤਾਂ ਗੱਲ ਨਹੀਂ ਉੱਥੇ। ਕਾਇਆ ਗਊ ਨੂੰ ਬਸ ਕਰਨ ਦੀ ਤਾਂ ਲੋੜ ਨਹੀਂ, ਲੰਕਾ ਨੂੰ ਬਸ ਕਰਨ ਦੀ ਲੋੜ ਹੈ ਉੱਥੇ। ਉੱਥੇ ਤਾਂ ਉਹਦਾ ਲੰਕਾ ਦਾ ਜਿਹੜਾ ਹੈ, ਉੱਥੇ ਉਹਨੂੰ ਆਪਣੇ ਰੱਖਣਾ ਵੀ ਮੇਰੇ ਅਨੁਸਾਰ ਲੰਕਾ ਦਾ ਰਾਜ ਹੋਵੇ। ਕੋਈ ਗ੍ਰੰਥ ਦਿਖਾਓ ਜਿਹਦੇ ਵਿੱਚ ਇਹ ਗੱਲ ਹੋਵੇ, ਕਿਸੇ 'ਚ ਨਹੀਂ ਹੈ। ਕੁਰਾਨ 'ਚ ਵੀ ਨਹੀਂ ਹੈ, ਬਾਈਬਲ 'ਚ ਵੀ ਨਹੀਂ ਹੈ, ਸਿਰਫ Gurbani ਦੇ ਵਿੱਚ ਇਹ ਗੱਲ ਦੀ ਲੋੜ ਹੈ। ਇਸ ਕਰਕੇ ਇਹ ਨਿਆਰਾ ਪੰਥ ਹੈ। ਪੰਥ ਦਾ ਮਤਲਬ ਹੁੰਦਾ ਰਸਤਾ, ਪੰਥ ਦਾ ਮਤਲਬ ਆਦਮੀ ਦਾ ਇਕੱਠ ਨਹੀਂ ਹੁੰਦਾ।
ਇਹ ਰਸਤਾ ਹੀ ਨਿਆਰਾ ਹੈ। ਕਿਉਂ ਨਿਆਰਾ? ਇਹ ਸੱਚਖੰਡ ਨੂੰ ਜਾਣ ਵਾਲਾ ਰਸਤਾ ਹੈ, ਇਹ ਸੋਇਆ ਘਰ ਨੂੰ ਸੁਰਗ ਨੂੰ ਜਾਣ ਵਾਲਾ ਰਸਤਾ ਹੈ। ਉਹ ਨਰਕ ਘੋਰ ਕਾ ਦੁਆਰਾ ਹੈ। ਵੱਡਾ ਰਾਜ ਹੋਣਾ, ਵੱਡਾ ਬਣਨਾ ਨਰਕ ਘੋਰ ਕਾ ਦੁਆਰਾ। ਜਿੰਨਾ ਵੱਡਾ ਰਾਜਾ ਹੋ, ਚੋਆ ਚੰਦਨ ਹੈਬਰ ਗੈਬਰ
ਬਾਬੇ ਦਾ
ਗੋਬਿੰਦ ਨੰਦ ਤਾਰਾ ਹੈ ਨਾ, ਨਰਕ ਘੋਰ ਕਾ ਦੁਆਰਾ। ਉਹਦਾ ਨਰਕ ਘੋਰ ਕਾ ਦੁਆਰਾ, ਨਰਕ ਘੋਰ ਕੇ ਦੁਆਰੇ ਦਾ ਹੀ ਉਪਦੇਸ਼ ਹੋ ਰਿਹਾ। ਰਾਜ ਕਰੇਗਾ Khalsa ਵੀ ਨਰਕ ਘੋਰ ਕਾ ਦੁਆਰਾ ਹੀ ਹੈ। ਨਰਕ ਘੋਰ ਕਾ ਦੁਆਰਾ ਤਬੋ ਰਾਜ ਰਾਜੋ ਨਰਕ। ਕਿਸੇ ਪਾਸੇ ਤੋਂ ਲੈ ਲਓ, ਨਰਕ ਘੋਰ ਕੇ ਦੁਆਰੇ ਪਹੁੰਚਦੀ ਹੈ ਗੱਲ ਆ ਕੇ। ਪਰ ਜਿਹਨਾਂ ਦੀ ਇੱਛਾ ਹੀ ਇਹ ਹੋਵੇ ਨਰਕ ਘੋਰ ਕੇ ਦੁਆਰੇ ਦੀ, ਬੀਜੇਪੀ ਨਾਲ ਸਾਡੀ ਫਿੱਟ ਕਿਵੇਂ ਆ ਗਈ? ਅਸੀਂ ਆਪਣਾ ਰਸਤਾ ਬਦਲਿਆ, ਉਹਨਾਂ ਨੇ ਨਹੀਂ ਆਪਣਾ ਬਦਲਿਆ। ਬੀਜੇਪੀ ਨਾਲ ਗੱਲ ਫਿੱਟ ਤਾਂ ਆਈ ਹੈ, ਅਸੀਂ Gurmat ਛੱਡਤੀ, ਉਹਨਾਂ ਨੇ ਆਪਣੀ ਮੱਤ ਨਹੀਂ ਛੱਡੀ। ਉਹਨਾਂ ਦਾ ਰਾਹ ਨਰਕ ਘੋਰ ਕੇ ਦੁਆਰੇ ਵਾਲਾ। ਉਹਨਾਂ ਦਾ ਕ੍ਰਿਸ਼ਨ ਹੈ, ਉਹਨਾਂ ਦਾ ਰਾਮਚੰਦਰ ਹੈ, ਉਹਨਾਂ ਦੇ ਤਾਂ ਸਾਰੇ ਸ਼ਾਸਤਰ ਸੰਸਾਰ ਦੀ ਗੱਲ ਕਰਦੇ ਨੇ, ਵਿਸ਼ਨੂੰ ਹੈ। ਉਹਨਾਂ ਨੇ ਨਹੀਂ ਆਪਣਾ ਛੱਡਿਆ, ਅਸੀਂ ਆਪਣਾ ਛੱਡਤਾ। ਤੇ ਗੱਲਾਂ ਕਰਦੇ ਹੁਣ Sikhi ਦੀ। Sikhi ਤੁਸੀਂ ਜਾਣ ਬੁੱਝ ਕੇ ਛੱਡਤੀ। Sikhi ਦਾ ਕੌਡੀ ਬਦਲੇ ਦੇਤੀ, ਰਤਨ ਤਿਆਗ ਕੌਡੀ ਸੰਗ ਰਚੈ। ਇਹ ਸੰਸਾਰ ਦਾ ਰਾਜ ਕੌਡੀ ਹੈ, ਕੌਡੀ ਤੋਂ ਵੱਧ ਕੁਛ ਨਹੀਂ ਹੈ। ਇਹ ਸੱਚ ਹੈ, Gurbani ਦਾ ਸੱਚ ਹੈ। ਜੇ ਨਹੀਂ ਕੌਡੀ ਤਾਂ ਕੋਈ ਸਾਬਤ ਕਰੇ ਵੀ ਕੌਡੀ ਨਹੀਂ ਹੈ। ਵੱਡੇ ਵੱਡੇ ਰਾਜਿਆਂ ਦੀ ਗੱਲ ਕਰ ਰਿਹਾ ਦਸਮ ਪਾਤਸ਼ਾਹ, ਦਲੀਪ ਰਾਜੇ ਵਰਗਿਆਂ ਦੀ, ਸਾਰਿਆਂ ਦੀ ਕਰਦੇ ਨੇ ਗੱਲ, ਕੌਡੀ ਬਰਾਬਰ। ਇਸ ਸੰਸਾਰ ਦੇ ਰਾਜ ਨਾਲੋਂ ਤਾਂ ਜਨਮ ਜ਼ਿਆਦਾ ਕੀਮਤੀ ਸੀ। ਨਾਮ ਦੀ ਤਾਂ ਛੱਡੋ ਤੁਸੀਂ ਗੱਲ, ਉਹ ਤਾਂ ਅਮੁੱਲ ਹੈ, ਕੱਲਾ ਕੱਲਾ ਗੁਣ। ਆ ਜਿਹੜਾ ਸਰੀਰ ਸਾਨੂੰ ਮਿਲਿਆ ਸੀ ਨਾ, ਇਹਨਾਂ ਪੀਰੀਅਡ ਜਿਉਣ ਦਾ, ਇਹ ਜ਼ਿਆਦਾ ਕੀਮਤੀ ਸੀ ਸੰਸਾਰ ਦੇ ਰਾਜ ਨਾਲੋਂ। ਹੀਰਾ ਜਨਮ ਅਮੋਲ ਹੈ, ਕੌਡੀ ਬਦਲੇ ਜਾਏ। ਇਹ ਜਨਮ ਇਹਦੇ ਨਾਲੋਂ ਜ਼ਿਆਦਾ ਕੀਮਤੀ ਸੀ।
ਨਾਮ ਦੇ ਨਾਲ ਤਾਂ ਕੰਪੈਰੀਜ਼ਨ ਹੀ ਨਾ ਕਿਸੇ ਗੱਲ ਦਾ, ਉਹਦੇ ਨਾਲ ਤਾਂ ਮਿਸਾਲ ਦਿੱਤੀ ਹੋ ਨਹੀਂ ਜਾ ਸਕਦੀ। ਇੰਨੇ ਗਿਰ ਜਾਣ ਜਦ ਤੇ ਫਿਰ Sikhi ਦੀ ਸੋਝੀ ਹੋਊ। ਸਰਸੇ ਵਾਲਾ ਪੈਦਾ ਕਿਵੇਂ ਹੋ ਗਿਆ? ਅਸੀਂ ਸਿੱਖ ਰਹੇ ਹੀ ਨਹੀਂ। ਅਸੀਂ Sikhi ਦਾ ਮੈਦਾਨ ਖੁੱਲ੍ਹਾ ਛੱਡਤਾ, ਸੰਗਤ ਦਾ ਕੋਈ ਵਾਲੀ ਵਾਰਸ ਰਿਹਾ ਹੀ ਨਹੀਂ। ਉਹਨਾਂ ਨੂੰ ਲੱਗਿਆ ਸੰਗਤ ਨੂੰ ਵੀ ਇਹ ਨਾਮ ਦਿੰਦੇ ਨੇ, ਸਮਾਧੀ ਲਾਉਂਦੇ ਨੇ, ਪ੍ਰੈਕਟੀਕਲ ਕਰਦੇ ਨੇ। ਅਕਾਲੀ ਤਾਂ ਐਵੇਂ ਨਹੀਂ ਕਰਦੇ। ਸੰਗਤ ਉਧਰ ਨੂੰ ਹੋਲੀ, ਰਾਧਾ ਸਵਾਮੀ ਵੱਲ ਨੂੰ ਹੋਲੀ। ਉਹ ਚਾਹੇ Gurmat ਅਨੁਸਾਰ ਕੁਝ ਵੀ ਨਹੀਂ ਕਰਦੇ, ਪਰ ਪਬਲਿਕ ਨੂੰ ਲੱਗਦਾ ਨੇ ਵੀ ਇਹਨਾਂ ਨਾਲੋਂ ਚੰਗੇ ਨੇ। ਐਵੇਂ ਨਹੀਂ ਲੋਕ ਗਏ,
ਉਹ ਕੁਛ ਤਾਂ ਕਰਦੇ ਨੇ।
ਕੁਛ ਤਾਂ ਕਰਦੇ ਨੇ ਉਹ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਇੰਨਾ ਵੀ ਨਹੀਂ ਪਤਾ ਆਖਰ ਕਸੂਰ ਕਿਹਦਾ। ਕਸੂਰ ਉਹਦਾ ਜਿਹਦੇ ਕੋਲ ਗੋਲਕ ਹੈ, ਜਿਹਨੇ ਜ਼ਿੰਮੇਵਾਰੀ ਲਈ ਹੈ ਪ੍ਰਚਾਰ ਦੀ, ਕਸੂਰ ਉਹਦਾ। ਕਸੂਰ ਉਹਨਾਂ ਜਥੇਦਾਰਾਂ ਦਾ ਜਿਹੜੇ ਠੇਕੇਦਾਰ ਬਣੇ ਬੈਠੇ ਨੇ, ਉਹਨਾਂ ਨੂੰ ਆਪੇ ਨਹੀਂ ਗਿਆਨ, ਆਪੇ ਨਹੀਂ ਪਤਾ Sikhi ਕੀ ਹੈ। ਉਹ ਭਾਈ ਜਸਵੰਤ ਸਿੰਘ ਨੂੰ Sikhi ਦਾ ਪਤਾ, ਇੱਥੇ ਦੇਖਿਆ ਨਹੀਂ ਐਸਾ ਕੇਸ ਹੁੰਦਾ ਸੀ। ਉਹਦਾ ਹੈੱਡ ਗ੍ਰੰਥੀ ਬਣਾਤਾ ਜਾ ਕੇ ਉੱਥੇ, ਉਹਦੇ ਪੱਲੇ ਕੀ ਹੈ ਵਿਚਾਰੇ ਤੇ। ਜੇ ਇਹ ਹਾਲਤ ਰਹੂਗੀ, Sikhi ਰਹਿ ਕਿਵੇਂ ਜਾਊਗੀ ਤੁਹਾਡੀ? Sikhi ਨਹੀਂ ਰਹਿ ਸਕਦੀ। ਅਸੀਂ ਮੰਨਿਆ ਹੋਇਆ ਅੰਦਰੋਂ ਵੀ Sikhi ਰਹਿਣ ਨਹੀਂ ਦੇਣੀ। ਅੰਦਰੋਂ Sikhi ਦੀ ਪਰਵਾਹ ਨਹੀਂ, ਅੰਦਰੋਂ ਸਾਨੂੰ ਕੁਰਸੀ ਦੀ ਪਰਵਾਹ ਹੈ। ਉੱਤੋਂ ਕਹਿਣ ਦੀ ਗੱਲ ਹੈ ਤਾਂ ਮੂੰਹ ਤੋਂ। Sikhi ਦਾ ਰੌਲਾ ਸਿਰਫ ਮੂੰਹ ਮੂੰਹ ਦੇ ਵਿੱਚ ਹੈ। ਅੰਦਰੋਂ ਸਾਨੂੰ ਹਮੇਸ਼ਾ ਸਾਡੀ ਚੌਧਰ ਦੀ ਵੋਟਾਂ ਦੀ ਪਰਵਾਹ ਹੈ, ਸਾਡੀ ਕੁਰਸੀ ਕਿਵੇਂ ਬਚੂਗੀ। ਇਹ ਹਕੀਕਤ ਹੈ। ਤੇ ਕੀ ਹਕੀਕਤ ਨੂੰ ਜਾਣਦੇ ਨਹੀਂ ਕੁਝ ਲੋਕ? ਸਾਰੇ ਜਾਣਦੇ ਨੇ ਹਕੀਕਤ ਨੂੰ। Sikhi ਦੁਬਾਰਾ ਪੈਦਾ ਹੋਊਗੀ। ਬਹੁਤ ਨਹੀਂ ਸਿੱਖ ਬਣਦੇ ਹੁੰਦੇ, ਗੁਰੂਆਂ ਤੋਂ ਨਹੀਂ ਬਣੇ ਬਹੁਤ। ਜੇ ਤੁਸੀਂ ਕਹੋ ਵੀ ਸਾਰੇ ਸਿੱਖ ਬਣ ਜਾਣਗੇ, ਗੱਲ ਝੂਠ ਹੈ। ਆਪੇ ਬਣ ਕੇ ਦਿਖਾਓ। ਜੇ ਅਸੀਂ ਆਪ ਨਹੀਂ ਬਣ ਸਕਦੇ, ਸਾਰਿਆਂ ਨੂੰ ਕਿਵੇਂ ਬਣਾ ਦਾਂਗੇ? ਆਪੇ ਬਣ ਕੇ ਦਿਖਾਓ। ਜੇ ਅਸੀਂ ਨਹੀਂ ਬਣ ਸਕਦੇ ਤੇ ਦੂਆ ਕਿਵੇਂ ਬਣ ਜੂਗਾ? ਹਰੇਕ ਤੋਂ ਆਸ ਕਰ ਲੈਣੀ ਕਿਤੇ ਸੌਖੀ ਜਿਹੀ ਗੱਲ ਹੈ।
ਜਿਹੇ ਜਿਹੇ ਸਿੱਖ ਅਸੀਂ ਚਾਹੁੰਦੇ ਹਾਂ, ਉਹਨਾਂ ਦਾ ਨਹੀਂ ਫਾਇਦਾ ਕੋਈ, ਉਹ ਬੇੜੀਆਂ 'ਚ ਵੱਟੇ ਨੇ। ਰਣਜੀਤ ਸਿੰਘ ਨੇ ਉਹੀ ਬਣਾਏ ਤੇ ਉਹ ਜਿਹੇ ਡਬੋਤੀ, ਜਦੇ ਬਹੁਤ ਡੂੰਘਾ ਡਬੋਤਾ ਜਹਾਜ਼। Gurbani ਦੇ ਅਰਥ ਸੀ ਬਹੁਤ ਡੂੰਘੇ ਡਬੋਤੇ, ਹੁਣ ਕੱਢਣੇ ਪੈਣੇ ਥੱਲੇ ਨੂੰ ਸੰਗਲ ਪਾ ਕੇ, ਤੇ ਡੂੰਘਾ ਡਬੋਤਾ ਜਹਾਜ਼ ਉਹਨੇ, ਥੱਲੇ ਪਿਆ ਡੂੰਘਾ ਹੁਣ ਇਹ। ਉਸ ਗਹਿਰਾਈ 'ਚ ਕੋਈ ਜਾਵੇ ਤਾਂ ਉਹਨੂੰ ਕੱਢੇ ਜਾਵੇ। ਚੰਦ ਆਦਮੀ ਸਿੱਖ ਬਣ ਜਾਣ ਬਹੁਤ ਨੇ, ਜ਼ਿਆਦਾ ਦੀ ਲੋੜ ਨਹੀਂ। ਬਸ ਦੱਸਣ ਦੀ ਲੋੜ ਹੈ ਸਾਨੂੰ, Sikhi ਦੀ ਰੌਲਾ ਪਾਉਣ ਦੀ ਲੋੜ ਨਹੀਂ ਵੀ Sikhi ਆਹ ਹੈ। ਭਗਤਾਂ ਨੇ ਦੱਸਿਆ ਵੀ ਗੱਲ ਆ ਹੈ ਬਈ ਅਮਰ ਫਲ ਆ ਹੈ, ਜਿਹਨੇ ਖਾਣਾ ਅਮਰ ਹੋ ਜੂ। ਨਾਮ ਅੰਮ੍ਰਿਤ ਆ ਚੀਜ਼ ਹੈ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਜਿਹਨੇ ਅਮਰ ਹੋਣਾ ਪੀਓ, ਨਹੀਂ ਹੋਣਾ ਨਾ ਪੀਓ। ਆਪਾਂ ਕਿਸੇ ਨੂੰ ਢਾਹ ਕੇ ਪਿਲਾਉਣਾ, ਇਹ ਲੋੜ ਹੈ ਪੀਓ, ਨਹੀਂ ਲੋੜ ਨਾ ਪੀਓ। ਪਰ ਲੋੜ ਹੈ, ਲੋੜ ਹਮੇਸ਼ਾ ਰਹਿੰਦੀ ਹੈ ਕੁਝ ਆਦਮੀਆਂ ਨੂੰ। ਜਿਹਨੂੰ ਲੋੜ ਸੀ ਕੋਈ ਗੱਲ ਕੰਨ 'ਚ ਪੈ ਤੇ ਬੇਚੈਨ ਹੋ ਗਿਆ। ਜਦੋਂ ਇਹ ਕਹਿੰਦਾ ਵੀ ਉੱਥੇ ਲੈ ਕੇ ਚੱਲ, ਰੋਟੀ ਪਾਣੀ ਭੁੱਲ ਗਿਆ, ਖਡੂਰ ਸਾਹਿਬ ਚੱਲ, ਚਲਾ ਗਿਆ ਨਾ, ਲੋੜ ਸੀ। ਜਿਹਨੂੰ ਲੋੜ ਹੈ ਨਾ ਉਹ ਨਹੀਂ ਦੇਖਦਾ ਹੁੰਦਾ, ਜਿਹਨੂੰ ਨਹੀਂ ਲੋੜ ਉਹ ਪੀਂਦਾ ਨਹੀਂ ਹੁੰਦਾ।
ਰਣ ਰੂਤੋ ਭਾਜੈ ਨਹੀਂ ਸੂਰੋ ਥਾਰ ਨਉ।
ਰਣ ਰੂਤੋਂ ਭਾਜੋ ਨਹੀਂ ਸੂਰੋ ਥਾਰੋ ਨੋ। ਜਿਹੜਾ ਸੂਰਮਾ ਹੁੰਦਾ ਕਹਾਉਂਦਾ ਆਪਣੇ ਆਪ ਨੂੰ, ਉਹ ਮਨ ਨੂੰ ਜਿੱਤ ਕੇ ਰਹਿੰਦਾ। ਸੂਰਮਾ ਹੁੰਦਾ ਕੌਣ ਹੈ? ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੇ ਸੋ ਕਹੀਅਤ ਹੈ ਸੂਰਾ।
ਸੋ ਕਹੀਐ ਸੂਰਾ।
ਜਿਹਨੂੰ ਹਰ ਰੰਗ ਮਿਲ ਗਿਆ, ਲੱਗ ਗਿਆ, ਜੇ ਉਹਨੇ ਮਨ ਜਿੱਤ ਨਾ ਲਿਆ ਫਿਰ ਸੂਰਮਾ ਕਾਹਦਾ ਹੋਇਆ? ਤੈਂ ਗਿਆਨ ਕੀ ਕਰੇਗਾ ਜੇ ਤਾਂ ਮਨ ਨਹੀਂ ਜਿੱਤਿਆ ਆਪਣਾ, ਫਿਰ ਸੂਰਾ ਨਹੀਂ ਹੈ ਤੂੰ। ਗੱਲ ਸੁਣ ਲਈ, ਸਮਝ ਆ ਗਈ, ਹਥਿਆਰ ਤੇਰੇ ਕੋਲ ਨੇ, ਘਰ ਤੇਰਾ ਲੁੱਟੀ ਜਾਂਦੇ ਨੇ ਖਾਲੀ ਹੱਥ ਆਦਮੀ, ਫਿਰ ਹਥਿਆਰ ਤੇ ਕੀ ਕਰਾਉਣਾ ਤੈਂ? ਉਹ ਖਾਲੀ ਹੱਥ ਆਦਮੀ ਆਰਾਮ ਨਾਲ ਲੁੱਟੀ ਜਾਂਦੇ ਨੇ ਘਰ, ਹਥਿਆਰ ਤੂੰ ਲਈ ਬੈਠਾ, ਤੇਰੇ ਹਥਿਆਰ ਤੇ ਕੀ ਫਾਇਦਾ ਬਈ?
ਚੋਰ ਤੇਰੇ ਘਰ ਲੱਗੇ ਹੋਏ ਨੇ, ਹਥਿਆਰਬੰਦ ਤੂੰ ਪੂਰਾ ਹੈ, ਉਹਨਾਂ ਨੂੰ ਕੁਝ ਤੂੰ ਕਹਿ ਨਹੀਂ ਸਕਦਾ, ਤੂੰ ਕਾਇਰ ਹੈ। ਹਥਿਆਰ ਨਹੀਂ ਲੜਦੇ ਹੁੰਦੇ, ਬੰਦੇ ਲੜਦੇ ਹੁੰਦੇ ਨੇ। ਹਥਿਆਰ ਕਿਵੇਂ ਲੜ ਪੈਣਗੇ? ਬੰਦਾ ਲੜੂਗਾ। ਕਾਇਰ ਆਦਮੀ ਤਾਂ ਗੋਲੀਆਂ ਨਹੀਂ ਚਲਾਉਂਦਾ ਹਨੇਰੇ ਚੋਂ, ਕਹਿੰਦਾ ਵੀ ਮੇਰਾ ਪਤਾ ਲੱਗ ਜੂ ਮੈਂ ਇੱਥੇ, ਕਹਿੰਦੇ ਮੈਨੂੰ ਨਾ ਮਾਰ ਦੇਣਾ ਕੇ। ਕਹਿੰਦਾ ਨਾ, ਆਵਾਜ਼ ਆ ਗਈ ਜੇ ਉਹਨਾਂ ਨੂੰ ਪਤਾ ਲੱਗ ਜੂ ਵੀ ਉੱਥੇ ਬੰਦਾ, ਆਪਣੀ ਰਫਲ ਖੋਲ੍ਹਣ ਆ ਜਾਣਗੇ। ਐ ਨਹੀਂ ਦੇਖਦਾ ਵੀ ਆਊਗਾ ਨੇੜੇ ਕਿਹੜਾ, ਮੇਰੇ ਕੋਲ ਹਥਿਆਰ ਹੈ। ਉਹਨੇ ਨੈਗੇਟਿਵ ਲੈਣਾ ਇਸ ਗੱਲ ਨੂੰ ਵੀ, ਕਾਇਰ ਜੋ ਹੈ ਅੰਦਰੋਂ ਕਾਇਰਤਾ ਦੀ ਆਵਾਜ਼ ਆਊਗੀ ਉਹਦੇ। ਐ ਨਹੀਂ ਪਤਾ ਵੀ ਜਦ ਤੈਂ ਫਾਇਰ ਕਰਨਾ ਉਹਨੇ ਭੱਜ ਜਾਣਾ ਜਾਂ ਆਪਣੀ ਜਾਨ ਬਚਾਉਣੀ ਹੈ। ਨੈਗੇਟਿਵ ਸੋਚ ਹੈ, ਮਨਮੁਖ ਦੀ ਨੈਗੇਟਿਵ ਸੋਚ ਰਹਿੰਦੀ ਹੈ ਹਮੇਸ਼ਾ। ਨੈਗੇਟਿਵ ਸੋਚ ਕਰਕੇ ਹੀ ਕੌਡੀ ਨਾਲ ਰਹਿੰਦਾ ਉਹ ਰਤਨ ਛੱਡ ਕੇ।
ਰਣ ਰੁੱਤੋਂ ਭਾਜੈ ਨਹੀਂ ਸੂਰੋ ਥਾਰੋ ਨਾਉ।
ਜਦ ਮਨ ਨਾਲ ਅਲਝ ਪਏ ਆਪਾਂ ਮਨ ਜਿੱਤਣ ਨੂੰ, ਫਿਰ ਪਿੱਛੇ ਕੀ ਹਟਣਾ? ਅਲਝੇ ਰਹੋ ਇਹਦੇ ਨਾਲ, ਇਹਨੂੰ ਜਿੱਤ ਕੇ ਹੀ ਹਟਣਾ, ਜਿੱਤ ਕੇ ਮੈਂ ਰਹੋ। ਰਣ ਰੂਤੋਂ ਭਾਜੇ ਨਹੀਂ ਸੂਰੋ ਥਾਰੋ ਨੋ, ਵਿਚਾਲੇ ਨਹੀਂ ਛੱਡਣਾ। ਇਹ ਨਹੀਂ ਕਹਿਣਾ ਮਨ ਨਹੀਂ ਜਿੱਤ ਹੁੰਦਾ, ਇਹ ਤਾਂ ਬੰਦਾ ਹੀ ਨਹੀਂ।
ਰਾਰਾ ਰਸ ਨਿਰਸ ਕਰ ਜਾਣਿਆ।
ਜੇ ਹਠ ਯੋਗ ਹੈ, ਹਠ ਯੋਗ ਤਾਂ ਸਾਡੇ ਹੈ ਮਨੋ, ਸਿਰੜ ਨਹੀਂ ਮਨੋ, ਸਿਰੜ ਸੀਸ ਦਿਆ ਪਰ ਸਿਰੜ ਨਾ ਦਿਆ, ਸਿਰੜ ਇਹ ਸਿਰੜ ਹੈ ਮਨ ਨੂੰ ਮਨਾਉਣਾ, ਹਠ ਯੋਗ ਨਹੀਂ ਹੈ।
ਸਿਰ।
ਹਠ ਯੋਗ ਔਰ ਸਿਰੜ ਚ ਇੰਨਾ ਹੀ ਫਰਕ ਹੈ। ਹਠ ਯੋਗ ਦਾ ਸਰੀਰ ਨਾਲ ਸੰਬੰਧ ਹੈ। ਜਦ ਲੜਾਈ ਨਿਰਾਕਾਰੀ ਦੁਨੀਆ ਦੇ ਵਿੱਚ ਹੈ ਫਿਰ ਸਿਰੜ। ਹਠ ਯੋਗ ਤਾਂ ਖੜੇ ਰਹਿਣਾ ਵੀ 40 ਦਿਨ ਖੜੇ ਹੀ ਰਹਿਣਾ ਬਸ, ਚਾਹੇ ਕਿੰਨੀ ਤਕਲੀਫ ਹੋਵੇ ਖੜੇ ਰਹਿਣਾ, ਇਹ ਹਠ ਹੈ, ਸਰੀਰ ਨਾਲ ਸੰਬੰਧ ਹੈ। ਠੰਡੇ ਪਾਣੀ ਨਾਲ 100 ਘੜਾ ਪਾਣੀ ਦਾ ਸਿਰ ਤੇ ਪਾਉਣਾ, ਚਾਹੇ ਸਰੀਰ ਬਿਲਕੁਲ ਜ਼ੀਰੋ ਸੁੰਨ ਹੋ ਜਾ ਸਾਰਾ, ਇਹ ਸਿਰੜ ਹੈ। ਨਾ ਸਿਰੜ ਨਹੀਂ, ਹਠ ਹੈ। ਧੂਣੀਆਂ ਤਾਪਣੀਆਂ ਨੇ, ਹਠ ਹੈ, ਇਹ ਹਠ ਯੋਗ ਹੈ। ਜਦ ਮਨ ਅਰ ਚਿੱਤ ਦੀ ਗੱਲ ਆ ਜਾਣੀ ਹੈ ਫਿਰ ਸਿਰੜ ਹੈ। ਉਤੇ ਸੀਸ ਦਿਆ ਪਰ ਸਿਰੜ ਨ ਦਿਆ। ਸਿਰੜ ਕੀ ਹੈ? ਸੱਚ ਨਹੀਂ ਛੱਡਿਆ। ਉਹ ਕਹਿੰਦਾ ਸੱਚ ਨਹੀਂ ਛੱਡਣਾ, ਹਠ ਨਹੀਂ ਹੈ ਇੱਥੇ। ਸਿਰੜ ਸਿਦਕ ਦਾ ਹੀ ਦੂਆ ਨਾਮ।
ਹਠ ਬਾਹਰ ਹੈ ਸਰੀਰ ਤੱਕ।
ਸਰੀਰ ਤੱਕ ਮਾਇਆ ਤੱਕ ਹਠ।